ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ। ਰੋਜ਼ ਦੀ ਤਰ੍ਹਾਂ ਬਾਈ ਹਾਜ਼ਰਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਾਈ, ਤੇ ਬੋਲੀ ਸਟਾਰਟ ਹੋਣ 'ਚ ਜਿਹੜਾ ਮਿੰਟ ਪੂਰੇ ਹੋ ਹੀ ਗਏ ਬਈ, ਇੱਕ ਅੱਧਾ ਮਿੰਟ ਵੀ ਰਹਿੰਦਾ। ਤੇ ਲਓ ਜੀ, ਬੋਲੀ ਜਿਹੜੀ ਸਟਾਰਟ ਆ, ਤੁਰ ਪਏ ਟਰਾਲੀ ਵੱਲ ਨੂੰ। ਪਹਿਲੀ ਟਰਾਲੀ ਤੋਂ ਸ਼ੁਰੂ ਕਰਦੇ ਤੇ ਵੇਹਣੇ ਆ ਬਈ ਕਿੱਥੋਂ ਕੁ ਤੱਕ ਜਿਹੜਾ ਰੇਟ ਅੱਜ ਜਾਂਦਾ ਹੈਗਾ। ਤੇ ਬਾਕੀ ਵੀਡੀਓ ਦੇ ਨਾਲ ਜੁੜੇ ਰਹੋ ਜੇ। ਤੇ ਕੱਲ ਦਾ ਸਿਰਾ, ਹਾਂਜੀ, ਜਿਹੜਾ ਕੱਲ ਦਾ ਸਿਰਾ ਰੇਟ ਦੀ ਗੱਲ ਕਰੀਏ ਬਾਈ, ਉਹ ਗਿਆ ਸੀਗਾ ਚਾਰ ਸੌ ਇਹੀ ਜਿਹੜਾ ਸੱਠ ਸੱਤਰ ਰੁਪਏ। ਤੇ ਅੱਜ ਵੇਹਣੇ ਆ ਬਾਈ, ਤੇ ਆਜੋ। ਲਓ ਜੀ,
ਤਿਆਰੀ ਚ ਆ ਬਾਈ।
ਲਓ ਬਾਈ, ਇਹ ਚ ਵੱਧ ਤੋਂ ਵੱਧ ਹੋ ਸਕਦੀ ਆ ਗਈ ਦਸ, ਹਾਂ ਦਸ ਗਿਆਰਾਂ ਕੁਇੰਟਲ ਜਿਹੜੀ ਹੋ ਸਕਦੀ ਹੈ ਇਹ ਚ ਬਾਈ।
ਟਰਾਲੀ ਕਿਹਦੀ ਵੀਰੇ?
ਲਓ ਜੀ,
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਚੁੰਜਾ ਜੀ, ਸੱਠ ਜੀ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਬੋਲਣਾ
ਕਾਊਂਟਰ ਤੇਰਾ ਲੇਟ ਹੋ ਗਿਆ।
ਨੱਬੇ।
ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ।
ਕਿੰਨੇ? ਇੱਕ ਮਿੰਟ, ਇੱਕ ਮਿੰਟ ਖੜ ਜੀ ਬਾਈ। ਅੰਦਰ ਦੀ ਕਿ ਬਾਹਰ ਦੀ ਆ?
ਚਾਰ ਸੌ ਦਸ।
ਭਾਗ ਵਾਲੇ ਜਾਏਗਾ ਬਾਈ।
ਦੇਖ ਲਾ, ਅੰਦਰ ਦੀ ਆ।
ਸਾਢੇ ਚਾਰ ਸੌ, ਚੁੰਜਾ, ਸੱਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ, ਪਚਾਸੀ।
ਚੱਲ ਉੱਤੇ ਰੱਖ। ਸੱਤਰ ਚੱਲ। ਅੱਸੀ ਜਾਣ।
ਬਾਈ ਕਿੱਥੇ ਲਿਆਣੀ ਹੈ?
ਦੇ ਦੇ।
ਪਚਾਸੀ ਆਇਆ ਰਾਜੂ, ਚਾਰ ਸੌ ਪਚਾਸੀ।
ਐਵੇਂ ਦੇ। ਆ ਗਏ ਜੀ।
ਲਓ ਜੀ ਬਾਈ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਚਾਰ ਸੌ ਤੇ ਪਚਾਸੀ ਰੁਪਏ। ਮੈਨੂੰ ਲੱਗਦਾ ਵੀ ਅੱਜ ਜਿਹੜਾ ਪੰਜ ਸੌ ਤੇ ਪੰਜ ਸੌ ਤੋਂ ਟੱਪ ਵੀ ਸਕਦਾ, ਜਿਹੜਾ ਅੱਜ ਪੰਜ ਸੌ ਸਾਢੇ ਪੰਜ ਸੌ ਜਿਹੜਾ ਜਾਊਗਾ ਜੀ। ਬਾਕੀ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ ਜੇ ਬਾਈ ਜੀ। ਤੇ ਜਿਹੜੇ ਦੂਸਰੇ ਨਗ ਦਾ ਰੇਟ ਆਪਾਂ ਵੇਖਦੇ ਆਂ ਵੀ ਕਿੱਥੋਂ ਕੁ ਤੱਕ ਜਿਹੜਾ ਵੀਰ ਜਾ ਸਕਦਾ ਹੈਗਾ। ਤੇ ਨਗ ਜਿਹੜੇ ਇੰਨੇ ਖੜੇ ਨਗ ਨਹੀਂ ਆਪਾਂ ਕਹਿੰਦੇ ਦੋ ਦੋ ਚਾਰ ਦੋ ਛੇ ਦੋ ਅੱਠ। ਲਓ ਜੀ, ਅੱਠ ਨਗ ਜਿਹੜੇ ਆਏ ਆ ਪਹਿਲੀ ਟਰਾਲੀ ਤੋਂ ਕਰਕੇ ਸ਼ੁਰੂ ਆ ਦੂਸਰੀ ਤੋਂ। ਤੇ ਆਜੋ ਬਾਈ।
ਬਾਈ ਥੱਲੇ ਟਰਾਲੀ ਆ, ਕੋਈ ਵੀ ਆ ਜਿਹਨੇ ਪਰਚੀ ਲੈ ਲਈ ਉਹ ਟਰਾਲੀ ਲਊਗੀ।
ਸਹੀ ਹੈ।
ਪਰਚੀ ਤੋਂ ਪਹਿਲਾਂ ਜਵਾਬ ਦੇ ਦਿਓ ਵੀ ਅੱਜ ਨਹੀਂ ਵੇਚਣੀ, ਜਿਵੇਂ ਆ ਬਾਈ ਨੇ ਕਹਿੰਦਾ ਮੁੜ ਕੇ ਕਲੇਸ਼ ਪੈਂਦਾ।
ਸਹੀ ਹੈ ਨਾ, ਮੁੜ ਕੇ ਆਉਣਾ ਬਾਈ ਕਿਸੇ ਨਾਲੇ ਮੁੜ ਕੇ ਇਹਦੇ ਪਾਉਣ ਨੂੰ ਨਹੀਂ ਹੁੰਦੀ, ਅਗਲਾ ਪਰੇਸ਼ਾਨ ਹੁੰਦਾ।
ਹਾਂ, ਨਾ ਇੱਕ ਦੂਜੇ ਦੀ ਟਰਾਲੀ ਲਿਜਾਇਆ ਕਰੋ, ਜਿਹਦੇ ਟੁੱਟੀ ਉਹ ਲਿਜਾਊਗਾ।
ਹਾਂ।
ਬੋਲੋ ਬਾਈ, ਕਿਹਦੀ ਹੈ ਬਾਈ? ਅੰਦਰ ਦੀ?
ਚੱਲ ਰੱਖ ਦੇ ਬਾਈ ਸਾਢੇ ਤਿੰਨ ਸੌ ਤੇ
ਹਾਂਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਚਾਰ ਸੌ।
ਚਾਰ ਸੌ ਹੈ, ਦਸ, ਸਾਢੇ ਚਾਰ ਸੌ, ਪਚਵੰਜਾ, ਸੱਠ, ਅੱਸੀ,
ਜਾਨ। ਅੱਸੀ।
ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂ ਪਏ ਕਿਨੇ? ਚਾਰ ਸੌ ਨੱਬੇ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਨੱਬੇ ਰੁਪਏ ਜਿਹੜਾ ਰੇਟ ਲੱਗ ਗਿਆ ਜੀ, ਸਿਰਾ ਰੇਟ ਚਾਰ ਸੌ ਤੇ ਨੱਬੇ ਰੁਪਏ। ਲਓ ਜੀ, ਮੈਨੂੰ ਲੱਗਦਾ ਵੀ ਹਾਲਾਂਕਿ ਹਾਲੇ ਤਾਂ ਚਾਰ ਸੌ ਨੱਬੇ ਰੁਪਏ ਤੇ ਜਿਹੜਾ ਰੇਟ ਜਾ ਵੜਿਆ ਜੀ, ਤੇ ਇਹ ਤੋਂ ਬਾਅਦ ਵੇਖਦੇ ਆਂ ਬਈ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ। ਦੋ ਨਗਾਂ ਦਾ ਰੇਟ ਲੱਗ ਗਿਆ ਜੀ। ਠੀਕ ਆ ਬਾਈ, ਤੇ ਨਗ ਜਿਹੜੇ ਇਧਰੋਂ ਵੇਖੋ ਤੁਸੀਂ ਖੜੇ ਆਗੇ, ਤੇ ਆਜੋ ਵੇਖੀਏ ਬਾਈ ਅਗਲੇ ਨਗ ਦਾ ਜਿਹੜਾ ਕੀ ਰੇਟ ਜਾਂਦਾ ਹੈਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਕਿੱਥੇ ਰਾਮਸਰ? ਰਾਮਸਰ ਜਾਏਗਾ ਬਾਈ? ਦੋ ਸੌ ਰੁਪਏ ਕਿਰਾਇਆ। ਨਹੀਂ ਜਾਣਾ ਬਾਈ। ਅੰਦਰ ਦੀ ਆ। ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ? ਪਚਾਨਵੇਂ, ਪਚਾਨਵੇਂ ਬੋਲਦਾ ਕੋਈ? ਪੰਜ ਸੌ ਰੁਪਿਆ ਭਾਈ, ਕਿੱਥੇ ਜਾਣੀ ਹੈ? ਪੰਜ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਰੁਪਏ ਬੋਲਾਂਗੇ ਨਾ? ਪੰਜ ਸੌ ਵੀਹ।
ਬੱਲੇ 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 ਬਾਈ ਜੀ, ਪੰਜ ਸੌ ਤੇ ਵੀਹ ਰੁਪਏ ਜਿਹੜਾ ਰੇਟ ਲੈ ਗਈ ਜੀ ਆਹ ਟਰਾਲੀ, ਪੰਜ ਸੌ ਤੇ ਵੀਹ ਰੁਪਏ। ਕਿਆ ਬਾਤ ਹੈ ਜੀ। ਆ ਉਮੀਦ ਸੀਗੀ ਬਾਈ ਵੀ ਜਿਹੜਾ ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਜਿਹੜਾ ਜਾ ਸਕਦਾ ਹੈਗਾ ਜੀ। ਲਓ ਜੀ, ਅਗਲੇ ਨਗ ਦਾ ਰੇਟ ਵੇਖਦੇ ਆ ਵੀ ਕਿੱਥੋਂ ਕੁ ਲੈ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਜਾਂਦਾ ਬਾਈ। ਲਓ ਜੀ, ਸਾਢੇ ਪੰਜ ਸੌ ਤੋਂ ਅੱਜ ਜਿਹੜਾ ਟੱਪ ਜੂਗਾ ਰੇਟ ਹਿਸਾਬ ਦੇ ਨਾਲ।
ਕਿਹਦੀ ਆ ਭਾਈ? ਆਪਣੀ ਆ। ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਆ ਲੈ ਲੈ। ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ, ਚੁੰਜਾ, ਪਝੱਤਰ, ਅੱਸੀ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨਾ? ਸਾਢੇ ਪੰਜ ਸੌ ਬਾਈ।
ਲਓ ਵੀਰੋ, ਸਾਢੇ ਪੰਜ ਸੌ ਨੂੰ ਲੈ ਗਈ ਜਿਹੜੀ ਆਹ ਟਰਾਲੀ ਬਾਈ। ਕਿੰਨੇ ਕੁਇੰਟਲ ਹੋ ਸਕਦੀ ਆ? ਵੱਧ ਤੋਂ ਵੱਧ ਅੱਠ ਨੌ ਕੁਇੰਟਲ, ਵੱਧ ਤੋਂ ਵੱਧ ਦਸ, ਇੰਨੇ ਕੁਇੰਟਲ ਜਿਹੜੀ ਹੋ ਸਕਦੀ ਹੈ ਜੀ। ਲਓ ਜੀ, ਟੌਪ ਦਾ ਰੇਟ ਰਹੂਗਾ ਬਈ ਆ ਸਿਰਾ ਰੇਟ। ਇੱਕ ਨਗ ਹੋਰ ਆ ਗਿਆ ਜਿਹੜਾ। ਲਓ ਬਾਈ,
ਟਰਾਲੀਆਂ ਮਾਲਕਣਾ ਨਹੀਂ ਕੋਈ
ਤੇ ਗਾਹਕ ਗੂਕ ਹੈਗੇ ਆ ਬਾਈ ਅੱਜ।
ਰੰਗ ਜਾਈ ਆਊਗਾ।
ਕੀ ਹਾਲ ਆ? ਵਧੀਆ ਬਾਈ।
ਤੂੜੀ ਅੰਦਰ ਦੀ ਆ, ਵੇਖ ਕੇ ਬੋਲੀ ਦਿਓ ਬਾਈ। ਰੰਗ ਇਹ ਜਾਂਦਾ ਮਾੜਾ ਜਿਹਾ, ਬਾਲੀ ਨਾ ਨਿਕਲੇ ਬਾਈ।
ਨਾ ਨਾ, ਜਮਾ ਸਾਫ ਬਾਈ, ਜਿਹੜੀ ਇੱਥੇ ਤੇਰੇ ਹੱਥ 'ਚ ਆ, ਇਹ ਕੁਛ ਹੀ ਹੋਊਗਾ ਐਂਡ ਤੇ।
ਚਾਰ ਸੌ, ਚਾਰ ਸੌ, ਚਾਰ ਸੌ,
ਤਾਂ ਪੰਜ ਕਰ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨੇ।
ਸੱਠ।
ਪੰਜ ਸੌ ਪੰਜ ਰੁਪਏ ਬਾਈ ਕਿਹਦੀ ਆ?
ਲਓ ਜੀ, ਅੱਜ ਆਹੀ ਰੇਟ ਰਹੂਗਾ ਬਈ, ਪੰਜ ਸੌ ਤੇ ਪੰਜ ਰੁਪਏ ਜਿਹੜਾ ਰੇਟ ਲੱਗ ਗਿਆ ਅੱਜ। ਐ ਨਹੀਂ ਵੀ ਤਿੰਨ ਚਾਰ ਸੌ ਰਹਿ ਜਾਊਗਾ, ਪੰਜ ਸੌ ਹੀ ਜਾਊਗਾ ਅੱਜ। ਲਓ ਵੀ, ਪਾਈ ਜਾਂਦਾ ਕੇਵਲ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਪੜਾਕੇ। ਤੇ ਤੁਸੀਂ ਆਪਦੇ ਏਰੀਏ ਦੇ ਵਿੱਚ ਦੱਸੋ ਵੀ ਕੀ ਰੇਟ ਜਿਹੜਾ ਚੱਲੀ ਜਾਂਦਾ ਟੌਪ ਦਾ ਰੇਟ। ਨਾਲੇ ਇੱਥੇ ਰੋਜ਼ ਦਾ ਰੇਟ ਹੁੰਦਾ, ਪਹਿਲਾਂ ਵੀ ਆਪਾਂ ਦੱਸ ਦਿੰਨੇ ਆ ਬਾਈ, ਕਿਉਂਕਿ ਕੱਲ ਪਰਸੋਂ ਵੀ ਮੰਦੀ ਸੀਗੀ, ਕੱਲ ਮੰਦੀ ਸੀਗੀ ਤੂੜੀ, ਤੇ ਅੱਜ ਜਿਹੜੀ ਤੇਜ਼ੀ ਫੜੀ ਆ ਤੂੜੀ ਨੇ। ਲਓ ਜੀ,
ਨਹੀਂ ਨਹੀਂ, ਦੇਖ ਲੈ, ਦੇਖ ਲੈ, ਸਵਾਦ ਵੇਖ ਯਾਰ, ਤੂੰ ਅੱਧਾ ਘੰਟਾ ਵੇਖ, ਕੋਈ ਗੱਲ ਨੀ, ਸਵਾਦ ਵੇਖ ਤੂੰ।
ਮਾੜੀ ਮੋਟੀ ਬਾਹਰ ਦੀ ਤੂੜੀ ਆ, ਮਾੜੀ ਮੋਟੀ ਮੈਲੀ ਆ ਸਕਦੀ ਹੈ। ਸਾਢੇ ਤਿੰਨ ਸੌ ਹੀ, ਚਾਰ ਸੌ
ਪਚਵੰਜਾ। ਇੱਧਰ ਅੰਕਲ।
ਹੈ, ਚਾਰ ਸੌ ਸੱਤਰ,
ਸੱਤਰ ਕਰ ਦੇ।
ਹੂੰ
ਕਿੰਨੇ ਆ?
ਚਾਰ ਸੌ ਹੋ ਗਿਆ।
ਚਾਰ ਸੌ ਪੰਜ ਕਰ ਦੇ।
ਪੰਜ, ਦਸ,
ਮੈਂ ਕਿਹਾ ਪੰਦਰਾਂ ਕਰ ਦੇ।
ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ, ਅੱਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲੋ ਬਈ ਨੇ।
ਪੱਚੀ ਕਰ। ਪੈਂਤੀ ਕਰ। ਸਾਢੇ ਚਾਰ। ਪਚਵੰਜਾ ਕਰ। ਪੈਂਹਠ ਕਰ। ਪਝੱਤਰ ਕਰ। ਪਚਾਸੀ ਕਰ ਦੇ। ਪਚਾਨਵੇਂ ਕਰ।
ਲਓ ਜੀ, ਪੰਜ ਸੌ ਰੁਪਈਆ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਆਹ ਕੁਆਲਿਟੀ ਸੀ ਤੂੜੀ ਦੀ, ਅੰਦਰ ਦੀ ਤੂੜੀ ਬਾਈ, ਪੰਜ ਸੌ ਰੁਪਈਆ ਪੂਰਾ ਟੌਪ ਦਾ ਸਿਰਾ ਰੇਟ ਪੰਜ ਸੌ ਰੁਪਈਆ ਬਾਈ। ਲਓ ਜੀ, ਲਾਈਕ ਜ਼ਰੂਰ ਕਰ ਦਿਓ ਬਾਈ, ਆਪਣੇ ਲਈ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ। ਲਓ ਜੀ, ਨਾਗ ਜਿਹੜੇ ਲਾਸਟ ਤਿੰਨ ਰਹਿ ਗਏ ਜੀ।
ਲੰਬੀ ਤੂੜੀ ਬੋਲੋ ਬਾਈ,
ਅੰਦਰ ਦੀ ਤੂੜੀ ਤੇ ਬਾਈ ਅੰਦਰ ਨੂੰ ਘਰੇ ਕਰਦਾ।
ਅੰਦਰ ਦੀ ਆ।
ਹੂੰ
ਬੋਲੋ ਬੋਲੋ। ਚਾਰ ਸੌ ਪੰਜ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਦਸ, ਪੰਜ ਸੌ ਦਸ ਬੋਲਾਂਗੇ ਨੇ।
ਪੈਂਤੀ ਕਰ। ਪੰਤਾਲੀ ਕਰ। ਪਚਵੰਜਾ। ਪੈਂਹਠ ਕਰ। ਪਝੱਤਰ ਕਰ। ਪਚਾਸੀ ਕਰ। ਪਚਾਨਵੇਂ ਕਰ। ਪੰਜ ਕਰ।
ਪੰਜ ਸੌ ਦਸ ਰੁਪਏ ਬਾਈ ਜੀ।
ਬੱਲੇ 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 ਬਾਈ, ਪੰਜ ਸੌ ਦਸ ਰੁਪਈਏ ਫੇਰ ਗਈ ਬਾਈ। ਉਹੀ ਰੇਟ ਜਿਹੜਾ ਪੰਜ ਸੌ ਦਸ ਰੁਪਈਏ ਜਿਹੜਾ ਵੱਧ ਗਿਆ ਜੀ ਪੰਜ ਰੁਪਈਏ। ਪਹਿਲਾਂ ਪੰਜ ਸੌ ਪੰਜ ਲੱਗੀ ਸੀ, ਹੁਣ ਪੰਜ ਰੁਪਈਏ ਦਾ ਪੰਜ ਰੁਪਈਏ ਹਾਂਜੀ ਵੱਧ ਗਏ, ਪੰਜ ਸੌ ਦਸ ਹੋ ਗਈ ਜੀ। ਲਓ ਜੀ, ਦੋ ਨਾਗ ਰਹਿ ਗਏ ਲਾਸਟ, ਇਹਨਾਂ ਦਾ ਰੇਟ ਵੇਹਣੇ ਆ ਬਈ ਕਿੱਥੋਂ ਕੁ ਤੱਕ ਜਿਹੜਾ ਜਾਊਗਾ। ਬੰਦ ਤੂੜੀ ਅੰਦਰ ਖੁੱਲੀ ਹੋਊਗੀ।
ਆ ਲਈਏ। ਬਸ ਠੀਕ ਹੈ, ਲਾ ਦੇ। ਅੰਦਰ ਦੀ ਹੈ ਬਾਈ, ਬੋਲੋ। ਹਾਂ, ਸਾਢੇ ਚਾਰ ਸੌ ਯਾਰ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਬੋਲੀ ਜਾਂਦਾ ਅੰਦਰ ਦੀ ਹੈ।
ਸਾਢੇ ਚਾਰ ਸੌ। ਆ ਪਈ ਆ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ, ਚਾਰ ਸੌ ਅੱਸੀ ਰੁਪਏ ਬਾਈ ਜੀ।
ਲਓ ਜੀ, ਆਹ ਨਗ ਦਾ ਰੇਟ ਲੱਗਿਆ ਚਾਰ ਸੌ ਤੇ ਅੱਸੀ ਰੁਪਏ ਬਾਈ। ਤੇ ਹਾਲੇ ਵੀ ਗਾਹਕ ਗੂਕ ਜਿਹੜੇ ਪਏ ਆ, ਇੱਕ ਨਗ ਜਿਹੜਾ ਲਾਸਟ ਰਹਿ ਗਿਆ ਜੀ, ਇਹਦਾ ਰੇਟ ਵੇਖਾਂਗੇ ਬਾਈ ਕਿੱਥੋਂ ਕੁ ਤੱਕ ਜਿਹੜਾ ਜਾਂਦਾ। ਬਾਕੀ ਕੁਆਲਿਟੀ ਦੇ ਹਿਸਾਬ ਨਾਲ ਬਾਈ, ਜਿਹੋ ਜੀ ਤੂੜੀ ਦੀ ਕੁਆਲਿਟੀ ਹੋਊਗੀ ਤੇ ਉਹ ਜਿਹਾ ਰੇਟ ਲੱਗ ਜਾਂਦਾ ਹਨਾ ਬਾਈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਅੱਗੇ। ਲਓ ਜੀ, ਪੰਡਾ ਵਾਲੀ ਤੂੜੀ ਆ ਤਾਂ।
ਅੰਬਾ ਇਹ ਵੀ ਆਖ ਗਏ ਸੀ
ਅੰਬੇ ਦੀ ਆ।
ਬਾਈ, ਬਾਹਰ ਦੀ ਤੇ ਅੰਦਰ ਦੀ ਹੈ?
ਯਾਰ ਬਾਹਰ ਦੀ ਮੈਂ ਸਾਢੇ ਚਾਰ ਸੌ ਰੱਖ ਉਰਾ ਦੇ।
ਯਾਰ ਪੁੱਛ ਲੈਂਦੇ ਉੱਥੇ ਜਾ ਕੇ, ਬਾੜੀ ਨਿਕਲੀ ਫਿਰ ਮੈਂ ਕੀ ਬੋਲੂੰਗਾ ਯਾਰ ਬਾਈ।
ਨਹੀਂ ਨਿਕਲਦੀ। ਬਾਹਰ ਨਹੀਂ, ਬਾਕੀ ਹੈ ਅੰਦਰ ਹੈ ਜੀ।
ਬਸ।
ਮੈਨੂੰ ਪਰਸੋਂ ਲੈ ਕੇ ਆਈ ਬਾਈ।
ਹਾਂ, ਹਾਂਜੀ,
ਕੀ ਆਣਾ ਤੂੰ?
ਸਾਢੇ ਚਾਰ ਸੌ।
ਸਾਢੇ ਚਾਰ ਸੌ, ਪੰਜ ਸੌ ਰੁਪਿਆ,
ਪੰਜ ਸੌ ਰੱਖੀ।
ਮੰਗਾਲਾ ਮੰਗਾਲਾ।
ਦਸ ਕਰ।
ਦਸ ਰੁਪਏ, ਪੰਦਰਾਂ, ਵੀਹ, ਸਾਢੇ ਪੰਜ ਸੌ ਬੋਲਾਂ ਬਾਈ ਕਿਨੇ, ਸਾਢੇ ਪੰਜ ਸੌ ਜੀ। ਕਿਹਦੀ ਆ?
ਲਓ ਜੀ ਬਾਈ, ਲਾਸਟ ਨਗ ਦਾ ਰੇਟ ਲੱਗ ਗਿਆ ਜੀ ਸਾਢੇ ਪੰਜ ਸੌ ਰੁਪਈਆ। ਬੱਲੇ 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 ਬਾਈ। ਲਓ ਜੀ, ਇੱਥੇ ਤਾਂ ਪੈ ਗਈ ਅੱਜ ਧੱਕ। ਤਰੀਕ ਸੀਗੀ ਜਿਹੜੀ, ਅੱਜ ਤਰੀਕ ਨਹੀਂ ਵੇਖੀ, ਅੱਜ ਤਰੀਕ ਸੀਗੀ ਅਠਾਈ ਤਰੀਕ ਬਾਈ। ਲਓ ਜੀ, ਸਿਰਾ ਰੇਟ ਲੱਗ ਗਿਆ ਜੀ ਸਾਢੇ ਪੰਜ ਸੌ ਰੁਪਈਆ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਤੁਸੀਂ ਆਹ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕੀ ਤੁਹਾਡੇ ਏਰੀਆ ਦੇ ਵਿੱਚ ਰੇਟ ਚੱਲੀ ਜਾਂਦਾ। ਵੀਡੀਓ ਲਾਈਕ, ਕਮੈਂਟ, ਸ਼ੇਅਰ ਵੀ ਜਰੂਰ ਕਰ ਦਿਆ ਕਰੋ ਬਾਈ। ਲਓ ਜੀ, ਮਿਲਦੇ ਆ ਕੱਲ ਦੀ ਵੀਡੀਓ 'ਚ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਜੀ। ਤੇ ਮਿਲਦੇ ਆਂ ਬਈ ਕੱਲ ਦੀ ਵੀਡੀਓ 'ਚ। ਕੱਲ ਦਾ ਸਿਰਾ ਰੇਟ ਵਿਖਾਵਾਂਗੇ, ਰੋਜ਼ ਦੀ ਤਰ੍ਹਾਂ ਆਪਾਂ ਹਾਜ਼ਰ ਹੁੰਨੇ ਆਗੇ। ਤੇ ਲਓ ਜੀ, ਵੀਡੀਓ ਨੂੰ ਇੱਥੇ ਹੀ ਆਪਾਂ ਖਤਮ ਕਰਦੇ ਆਂ ਜੀ।